ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤਾਂ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਭੁੱਜੇ ਛੋਲਿਆਂ ਦੇ ਨਾਲ ਬਹੁਤ ਹੀ ਟੇਸਟੀ ਭੁੱਜੇ ਛੋਲਿਆਂ ਦੇ ਲੱਡੂ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ, ਇੱਕਦਮ ਹੈਲਦੀ ਹੁੰਦੇ ਆ। ਤੁਸੀਂ ਦੇਖ ਹੀ ਸਕਦੇ ਆ ਕਿੰਨੇ ਜ਼ਿਆਦਾ ਸੋਹਣੇ ਆ। ਦਸਾਂ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਨਾ ਹੀ ਆਪਾਂ ਨੂੰ ਬਹੁਤੀਆਂ ਚੀਜ਼ਾਂ ਚਾਹੀਦੀਆਂ, ਇੱਕਦਮ ਪਰਫੈਕਟ ਬਣਦੇ ਆ, ਨਾ ਹੀ ਚੀੜੇ ਬਣਦੇ ਆ, ਨਾ ਹੀ ਸਖਤ ਬਣਦੇ ਆ। ਇੱਕਦਮ ਟਿਪਸ ਐਂਡ ਟ੍ਰਿਕਸ ਦੇ ਨਾਲ ਬਣਾਵਾਂਗੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਤਿੰਨ ਸੌ ਗ੍ਰਾਮ ਭੁੱਜੇ ਹੋਏ ਛੋਲੇ ਲਏ ਆ। ਇਹ ਮੈਂ ਛਿਲਕਾ ਸਮੇਤ ਹੀ ਲਏ ਆ, ਤੁਸੀਂ ਚਾਹੋ ਤਾਂ ਛਿਲਕਾ ਲਾ ਵੀ ਸਕਦੇ ਆ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ ਹੈ ਤੇ ਗ੍ਰਾਈਂਡ ਕਰਨ ਤੋਂ ਬਾਅਦ ਛਾਣ ਲੈਣਾ ਹੈ। ਇਹ ਦੇਖੋ, ਪਰਫੈਕਟ ਪਾਊਡਰ ਆਪਣਾ ਤਿਆਰ ਆ। ਹੁਣ ਇੱਥੇ ਭਾਂਡੇ ਦੇ ਵਿੱਚ ਸੌ ਗ੍ਰਾਮ ਆਟਾ ਪਾਇਆ ਮੈਂ। ਇਹਨੂੰ ਮੈਂ ਚੰਗੀ ਤਰੀਕੇ ਨਾਲ ਮੀਡੀਅਮ ਗੈਸ ਤੇ ਭੁੰਨ ਲਿਆ ਆ, ਜਦੋਂ ਤੱਕ ਇਹਦੀ ਵਧੀਆ ਖੁਸ਼ਬੂ ਆਉਣ ਲੱਗ ਗਈ ਤੇ ਵਧੀਆ ਇਹਦਾ ਰੰਗ ਵੀ ਹੋ ਗਿਆ। ਇਹ ਦੇਖੋ, ਥੋੜ੍ਹਾ ਜਿਹਾ ਹੋਰ ਕਰ ਲੈਂਦੇ ਆਪਾਂ ਰੰਗ। ਇਹ ਦੇਖੋ, ਪਰਫੈਕਟ ਆ ਹੁਣ ਇਹ ਰੰਗ। ਹੁਣ ਇਹਦੇ ਵਿੱਚ ਆਪਾਂ ਜਿਹੜਾ ਆਪਣਾ ਭੁੱਜੇ ਹੋਏ ਛੋਲਿਆਂ ਦਾ ਪਾਊਡਰ ਉਹ ਪਾ ਦੇਣਾ ਆ ਤੇ ਇਹਨੂੰ ਦੋ ਤਿੰਨ ਮਿੰਟ ਪਕਾਉਣਾ ਆ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ, ਜਿੰਨੀ ਕੁ ਵੀ ਜ਼ਰੂਰਤ ਹੋਊਗੀ। ਤਕਰੀਬਨ ਤਕਰੀਬਨ ਅੱਧੀ ਕੁ ਛੋਟੀ ਕੌਲੀ, ਅੱਧੀ ਛੋਟੀ ਕੌਲੀ ਲੱਗ ਜਾਂਦਾ ਦੇਸੀ ਘਿਓ, ਬਾਕੀ ਤੁਸੀਂ ਦੇਖ ਲੈਣਾ ਹੈ ਆਪਦਾ। ਤੇ ਦੇਸੀ ਘਿਓ ਦੇ ਨਾਲ ਹੀ ਇਹਦੇ ਵਧੀਆ ਫਲੇਵਰ ਆਉਂਦਾ, ਟੇਸਟ ਆਉਂਦਾ ਆ। ਇਹ ਆਪਾਂ ਲੱਡੂ ਬਿਨਾਂ ਕਿਸੇ ਚਾਸ਼ਨੀ ਤੋਂ, ਬਿਨਾਂ ਕਿਸੇ ਖੋਏ ਤੋਂ, ਮਿਲਕ ਪਾਊਡਰ ਤੋਂ ਬਣਾ ਰਹੇ ਹਾਂ। ਬਹੁਤ ਹੀ ਝਟਪਟ ਆ, ਸਾਰੀਆਂ ਚੀਜ਼ਾਂ ਘਰ ਦੇ ਵਿੱਚ ਹੁੰਦੀਆਂ ਹੀ ਆ, ਨਾਲੇ ਬਹੁਤ ਹੀ ਹੈਲਦੀ ਆ। ਭੁੱਜੇ ਛੋਲੇ ਖਾਣਾ ਬਹੁਤ ਹੀ ਵਧੀਆ ਹੁੰਦਾ ਆ। ਤੇ ਜੇ ਤੁਸੀਂ ਚੈਨਲ ਤੇ ਨਵੇਂ ਆਏ ਆ ਤੇ ਵਧੀਆ ਲੱਗ ਰਹੀ ਹੈ ਵੀਡੀਓ, ਤਾਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਇਹ ਦੇਖੋ, ਹੁਣ ਇਹਨੂੰ ਮੈਂ ਚੰਗੀ ਤਰੀਕੇ ਨਾਲ ਪਕਾਇਆ ਤੇ ਇਦਾਂ ਦਾ ਹੋਣਾ ਚਾਹੀਦਾ ਇਹ। ਇਹ ਦੇਖੋ, ਪਰਫੈਕਟ ਆ। ਹੁਣ ਗੈਸ ਨੂੰ ਕਰ ਦਿੰਦੇ ਆ ਬੰਦ ਤੇ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ, ਪਰਾਤ ਦੇ ਵਿੱਚ, ਤੇ ਇਹਨੂੰ ਜਿਹੜਾ ਆਪਾਂ ਫੈਲਾ ਦੇਣਾ ਹੈ ਤਾਂ ਜੋ ਜਲਦੀ ਠੰਡਾ ਹੋ ਜੇ। ਇਹ ਦੇਖੋ, ਕੋਲੇ ਹੀ ਆਪਾਂ ਜਿਹੜਾ ਇੱਥੇ ਸਾਈਡ ਤੇ ਆਪਾਂ ਇੱਕ ਭਾਂਡਾ ਲੈਣਾ ਆ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਉਹਦੇ ਵਿੱਚ ਥੋੜ੍ਹੀ ਖਸਖਸ ਤੇ ਬਦਾਮ ਨੂੰ ਭੁੰਨ ਲੈਣਾ ਆ। ਤੁਸੀਂ ਕਾਜੂ, ਪਿਸਤਾ ਜਾਂ ਫਿਰ ਮਖਾਣੇ, ਹੋਰ ਸਾਰੇ ਡਰਾਈ ਫਰੂਟਸ ਪਾ ਸਕਦੇ ਆ ਤੁਸੀਂ, ਉਹ ਸਾਰੀ ਤੁਹਾਡੀ ਹੀ ਚੋਇਸ ਆ, ਤੁਸੀਂ ਕਿਸ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ, ਪਲੇਨ ਬਣਾਉਣਾ ਚਾਹੁੰਦੇ ਆ ਕਿ ਡਰਾਈ ਫਰੂਟਸ ਦੇ ਨਾਲ। ਫਿਰ ਇਹਦੇ ਵਿੱਚ ਆਪਾਂ ਖੰਡ ਦਾ ਪਾਊਡਰ ਪਾਵਾਂਗੇ, ਜੋ ਕਿ ਤੁਸੀਂ ਦੋ ਸੌ ਪੰਜਾਹ ਗ੍ਰਾਮ ਤੋਂ ਲੈ ਕੇ ਤਿੰਨ ਸੌ ਗ੍ਰਾਮ ਤੱਕ ਪਾ ਸਕਦੇ ਆ। ਮੈਂ ਇੱਥੇ ਦੋ ਸੌ ਪੰਜਾਹ ਗ੍ਰਾਮ ਤੋਂ ਥੋੜ੍ਹਾ ਘੱਟ ਹੀ ਰੱਖਿਆ ਆ ਤੇ ਬਾਕੀ ਤੁਸੀਂ ਆਪਦੇ ਮਿੱਠੇ ਅਕੋਰਡਿੰਗ ਰੱਖ ਸਕਦੇ ਆ, ਜਿੰਨਾ ਕੁ ਤੁਸੀਂ ਖਾਣਾ ਪਸੰਦ ਕਰਦੇ ਆ ਮਿੱਠਾ। ਚੰਗੀ ਤਰੀਕੇ ਨਾਲ ਮਿਲਾ ਲੈਣਾ ਆ। ਤੁਸੀਂ ਇਹਦੀ ਜਗ੍ਹਾ ਤੇ ਆਪਣੀ ਸ਼ੱਕਰ ਵਰਤ ਸਕਦੇ ਆ, ਦੇਸੀ ਖੰਡ ਵਰਤ ਸਕਦੇ ਆ, ਬੂਰਾ ਖੰਡ ਵਰਤ ਸਕਦੇ ਆ, ਕੋਈ ਵੀ ਵਰਤ ਸਕਦੇ ਆ ਕੁਛ ਵੀ ਤੁਸੀਂ। ਤੇ ਇਹਨੂੰ ਜ਼ਿਆਦਾ ਹੈਲਦੀ ਬਣਾਉਣਾ ਚਾਹੁੰਦੇ ਆ ਤਾਂ ਆਪਣਾ ਸ਼ੱਕਰ ਵਰਤ ਸਕਦੇ ਆ। ਤੇ ਇਹਨੂੰ ਖਸਖਸ ਦੇ ਨਾਲ ਕੋਟ ਕਰ ਲੈਣਾ ਹੈ ਤੇ ਆਪਣੇ ਬਹੁਤ ਹੀ ਸੋਹਣੇ, ਬਹੁਤ ਹੀ ਹੈਲਦੀ Chana Laddu ਬਣ ਕੇ ਤਿਆਰ ਆ। ਵੀਡੀਓ ਪਸੰਦ ਹੈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।